ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਇੱਕ ਬੁਖਾਰ ਲਾਹੁਣ ਵਾਲੀ ਬੂਟੀ ਬਾਰੇ ਗੱਲ ਕਰਾਂਗੇ। ਕੰਡਿਆਲੀ ਝਾੜੀ ਆ, ਮਤਲਬ ਇਹ Fever Nut ਬੋਲ ਦਿੰਦੇ ਇਹਨੂੰ, ਕਟਰੰਜਾ ਬੋਲ ਦਿੰਦੇ ਆ ਤੇ ਪੁੱਠੀਕਰੰਜ ਵੀ ਬੋਲ ਦਿੰਦੇ ਆ। ਇਹ ਸਾਡੇ ਪੰਜਾਬ ਵਿੱਚ ਪਹਿਲਾਂ ਆਮ ਹੁੰਦੀ ਸੀ, ਇਹਨੂੰ ਮੀਚਕੇ ਵੀ ਬੋਲਦੇ ਆ। ਇਹ ਮੀਚਕਿਆਂ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਸੀਗਾ। ਤਾਂ ਪੁਰਾਣੇ ਸਮੇਂ ਵਿੱਚ ਜਿਹੜੇ ਬੱਚੇ ਸੀ, ਜਦੋਂ ਸੀੜੇ ਦੇ ਪੱਕ ਜਾਂਦੇ ਸੀ ਤਾਂ ਉਹਦੇ ਵਿੱਚ ਜਿਹੜੇ ਬੰਟਿਆਂ ਵਾਂਗੂ ਨੂੰ ਬੀਜਾਂ ਨੂੰ ਖੇਡਦੇ ਸੀ ਉਹਦੇ ਨਾਲ ਮਤਲਬ। ਤਾਂ ਇਹਦੇ ਮਤਲਬ ਕਹਿਣ ਦਾ ਜਦੋਂ ਮੀਚਕੇ ਇਹਦੇ ਕੰਡਿਆਲੀ ਝਾੜੀ ਹੈਗੀ ਹੈ ਤੇ ਦੂਸਰੇ ਜਿਹੜੇ ਫਲ ਹੁੰਦੇ ਆ, ਫਲਾਂ ਦੇ ਉੱਤੇ ਵੀ ਕੰਡੇ ਹੁੰਦੇ ਆ, ਤਾਂ ਉਹ ਵੀ ਮਤਲਬ ਸਾਡੇ ਨਾਲ ਕਿਸੇ ਨਾਲ ਖੇਡਦੇ ਹੁੰਦੇ ਸੀ, ਉਹ ਚਿਪਕ ਜਾਂਦੇ ਸੀਗੇ, ਉਹਨੂੰ ਉਹਦੇ 'ਤੇ ਮਾਰਦੇ ਸੀ, ਨਾਲ ਹੀ ਪਿੱਛੇ ਢੂਈ ਨਾਲ ਚਿਪਕ ਜਾਂਦੇ ਸੀਗੇ। ਤੇ ਉਸ ਤੋਂ ਬਾਅਦ ਜਿਹੜੇ ਇਹਦੇ ਬੀਜ ਹੁੰਦੇ ਆ, ਉਹ ਬੀਜਾਂ ਦੀ ਮਾਲਾ ਵੀ ਬਣਾਈ ਜਾਂਦੀ ਹੈ ਜੁਐਲਰੀ ਦੇ ਤੌਰ 'ਤੇ ਵਰਤਣ ਵਾਸਤੇ। ਹੁਣ ਗੱਲ ਸੀ ਜਿਵੇਂ Fever Nut ਕਿਹਾ, ਬੁਖਾਰ ਲਾਹੁਣ ਵਾਲੀ ਬੂਟੀ ਕਿਹਾ, ਦਾ ਮਤਲਬ ਇਹ ਨਿਕਲਦਾ ਵੀ ਇਸ ਦੇ ਪੱਤੇ 'ਤੇ ਜਿਹੜੇ ਬੀਜ ਵਰਤ ਕੇ ਜੇ ਕਿਸੇ ਨੂੰ ਰੁਕਦਾ ਰੁਕਦਾ ਬੁਖਾਰ ਚੜ੍ਹਦਾ ਹੋਵੇ, ਕਿਤੇ ਉਤਰ ਗਿਆ ਕਿਤੇ ਚੜ੍ਹ ਗਿਆ, ਜਾਂ ਮਤਲਬ ਥੋੜ੍ਹੇ ਥੋੜ੍ਹੇ ਚਿਰ ਬਾਅਦ ਚੜ੍ਹਦਾ ਹੋਵੇ, ਉਸ ਬੁਖਾਰ ਨੂੰ ਲਾਹੁਣ ਵਾਸਤੇ ਇਹ ਬੈਸਟ ਬੂਟੀ ਮੰਨੀ ਗਈ ਹੈ। ਅੱਜ ਕੱਲ੍ਹ ਔਨਲਾਈਨ ਇਹਦਾ ਪਾਊਡਰ ਵੀ ਮਿਲਦਾ ਹੈਗਾ ਇਸ ਬੂਟੀ ਦਾ। ਅਤੇ ਉਸ ਤੋਂ ਬਾਅਦ ਬੀਜਾਂ ਦੇ ਨਾਲ ਮਤਲਬ ਕਹਿਣ ਦਾ ਬਿਮਾਰੀਆਂ ਜਿਵੇਂ ਲਿਵਰ ਦੀ ਬਿਮਾਰੀ ਕਿਸੇ ਨੂੰ ਹੋਵੇ, ਜਾਂ ਮਤਲਬ ਕਹਿਣ ਦਾ ਕਿਸੇ ਨੂੰ ਆਮ ਕਮਜ਼ੋਰੀ ਹੋਵੇ, ਤਾਂ ਦਮੇ ਦੀ ਬਿਮਾਰੀ ਨੂੰ ਇਹਨਾਂ ਵਾਸਤੇ ਵੀ ਬੀਜਾਂ ਨੂੰ ਜਿਹੜਾ ਇਹਦਾ ਪਾਊਡਰ ਆ ਵਰਤਿਆ ਜਾਂਦਾ ਹੈਗਾ। ਅਤੇ ਫੁੱਲ ਇਹਦੇ ਪੀਲੇ ਰੰਗ ਦੇ ਹੁੰਦੇ ਆ ਅਤੇ ਫਲੀਆਂ ਜਿਵੇਂ ਦੱਸਿਆ ਕੰਡੇ ਹੁੰਦੇ ਆ ਫਲੀਆਂ ਉੱਤੇ, ਫਿਰ ਫਲ ਪੱਕ ਕੇ ਇੱਕ ਬੰਟੇ ਵਾਂਗੂ ਉਹਦੇ ਫਲ ਨਿਕਲਦੇ ਹੈਗੇ ਆ। ਤਾਂ ਬੀਜਾਂ ਤੋਂ ਨਿਕਲਣ ਵਾਲਾ ਤੇਲ ਜਿਹੜਾ ਹੈਗਾ ਉਹ ਸੋਜ ਨੂੰ ਘਟਾਉਣ ਵਾਸਤੇ ਵਰਤਿਆ ਜਾਂਦਾ, ਗਠੀਏ ਦੇ ਰੋਗਾਂ ਵਾਸਤੇ ਵਰਤਿਆ ਜਾਂਦਾ ਹੈਗਾ। ਭੁੰਨੇ ਹੋਏ ਬੀਜਾਂ ਨੂੰ ਇੱਕ ਹਰਿੰਡੀ ਦਾ ਬੂਟਾ ਹੁੰਦਾ, ਉਹਦਾ ਤੇਲ ਲੈ ਕੇ ਮੱਲਮ ਬਣਾ ਲਈ ਜਾਂਦੀ ਆ। ਮੱਲਮ ਕਹਿੰਦੇ ਆ ਪਤਾਲੂਆਂ ਵਿੱਚ ਪਾਣੀ ਭਰ ਭਰ ਜੇ ਕਿਸੇ ਦੇ, ਜਾਂ ਗੰਭੀਰ ਫੋੜਿਆਂ ਦੀ ਸੋਜ ਹੋਵੇ, ਜਾਂ ਗਿਲਟੀਆਂ ਦੀ ਸੋਜ ਹੋਵੇ, ਜਾਂ ਬਵਾਸੀਰ ਵੇਲੇ ਦਰਦਾਂ ਦੀ ਸੋਜ ਹੋਵੇ, ਉੱਥੋਂ ਹੋ ਗਿਆ। ਇਹ ਉਹਨਾਂ ਵਿੱਚ ਇਹ ਉਹਨਾਂ ਹਾਲਾਤਾਂ ਵਿੱਚ ਇਹ ਜਿਹੜੀ ਬੂਟੀ ਹੈਗੀ ਆ, ਇਹਦਾ ਤੇਲ ਜਿਹੜਾ ਮੱਲਮ ਬਣਾਈ ਜਾਂਦੀ ਹੈ ਤੇਲ ਤੋਂ, ਉਹ ਗੁਣਕਾਰੀ ਅਤੇ ਸੁਖਦਾਈ ਹੁੰਦੀ ਹੈ ਮਤਲਬ। ਤਾਂ ਇਹਦੇ ਗੁਣ ਹੈਗੇ ਆ। ਜੇ ਕਿਸੇ ਚਿਹਰੇ 'ਤੇ ਝੁਰੜੀਆਂ ਜਲਦੀ ਆ ਜਾਣ, ਮਤਲਬ ਕਹਿੰਦਾ ਉਹਨੂੰ ਦੂਰ ਕਰਨ ਵਾਸਤੇ ਤੇਲ ਵਰਤਿਆ ਜਾਂਦਾ। ਲਕਵਾ ਕਿਸੇ ਨੂੰ ਉਹਦੇ ਵਾਸਤੇ ਤੇਲ ਵਰਤਿਆ ਜਾਂਦਾ, ਉਹਨੂੰ ਦੂਰ ਕਰਨ ਵਾਸਤੇ, ਠੀਕ ਕਰਨ ਵਾਸਤੇ। ਅਤੇ ਕਿਸੇ ਦੇ ਕਿੜਲਾਂ ਚੜ੍ਹਦੀਆਂ ਹੋਣ, ਉਹਦੇ ਵਾਸਤੇ ਵੀ ਇਹਦੇ ਬੀਜਾਂ ਦਾ ਤੇਲ ਵਰਤਿਆ ਜਾਂਦਾ। ਇਸ ਲਈ ਜਿਹੜੀ ਬੂਟੀ ਹੈਗੀ ਆ, ਇਹ ਬੂਟੀ ਪੰਜਾਬ 'ਚੋਂ ਹੁਣ ਜਿਹੜੇ ਮੀਚਕੇ ਹੈ ਖਤਮ ਹੁੰਦੇ ਤੁਰੇ ਜਾ ਰਹੇ ਆ। ਇਹਨਾਂ ਨੂੰ ਵੀ ਸਾਨੂੰ ਸਾਂਭਣ ਦੀ ਲੋੜ। ਸਾਡੀ ਜਿਹੜੀ ਸੰਸਥਾ ਹੈਗੀ ਰਾਊਂਡ ਗਲਾਸ ਫਾਊਂਡੇਸ਼ਨ, ਇਹਨੂੰ ਅਸੀਂ ਬੀਜਾਂ ਤੋਂ ਹੁਣ ਤਿਆਰ ਕਰਕੇ ਇਸ ਬੂਟੀ ਨੂੰ ਵੀ ਅਸੀਂ ਮਤਲਬ ਕਹਿੰਦਾ ਸਰਵਾਈਵ ਕਰਾਵਾਂਗੇ। ਧੰਨਵਾਦ।